Hello, hello. ਸ਼ੇਰ ਸ਼ੱਕਰ ਪਾਈ, ਲੋਹੜੀ ਵੇ ਲੋਹੜੀ, ਦੀਵੇ ਦੀ ਮੰਡ ਵਿੱਚ ਪੈਣਾ ਆਈਆਂ ਵੇ, ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਨੀ।
ਸ਼ੁਰੂ ਕਰਾਂਗੇ ਤੇ ਮੈਂ ਰਿਕੁਐਸਟ ਕਰਨਾ ਚਾਹਾਂਗਾ ਸਾਡੇ ਪ੍ਰੈਜ਼ੀਡੈਂਟ, ਚਾਹਾਂਗਾ ਸਾਡੇ ਚੇਅਰਮੈਨ ਸਰ ਨੂੰ, ਸਾਡੇ ਪ੍ਰੈਜ਼ੀਡੈਂਟ ਸਰ ਨੂੰ ਤੇ ਸਾਡੇ ਡਿਗਨਿਟਰੀਜ਼ ਫੈਕਲਟੀ ਨੂੰ ਕਿ ਪਲੀਜ਼ ਉਹ ਅੱਗੇ ਆਉਣ ਤੇ ਜਿਹੜੀ Lohri ਦੀ ਰਸਮ।
CGC ਦੇ ਵਿਹੜੇ ਦੇ ਵਿੱਚ ਆਪਾਂ Lohri ਦਾ ਤਿਉਹਾਰ ਮਨਾ ਰਹੇ ਹਾਂ ਔਰ ਮੈਂ ਆਰਗੇਨਾਈਜ਼ਰ ਨੂੰ, ਗਗਨ ਮੈਮ, ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਕਿ ਪਹਿਲਾਂ ਨਾਲੋਂ ਥੋੜ੍ਹਾ ਬੈਟਰ ਹੋਇਆ ਅਰੇਂਜਮੈਂਟ ਇਸ ਵਾਰੀ, ਕਿਉਂਕਿ ਪਰਿਵਾਰ ਸਾਡਾ ਵੱਡਾ ਹੋ ਗਿਆ, ਪਾਰਟੀਸਪੇਸ਼ਨ ਵੀ ਪਹਿਲੇ ਤੋਂ ਅੱਛੀ ਹੈ। ਬਹੁਤ ਬਹੁਤ ਵਧਾਈਆਂ, ਸ਼ਾਬਾਸ਼ ਹੈ। Lohri ਬੇਸਿਕਲੀ ਸੀਜ਼ਨਲ ਤਿਉਹਾਰ ਹੈ। बहुत सारे स्टूडेंट्स हैं जो punjab से बाहर से हैं, punjab से बिलोंग नहीं करते हैं, Lohri के बारे में नहीं पता होगा। Lohri बेसिकली सीजनल त्यौहार है, लेकिन इसके साथ जो कहानी जुड़ी हुई है वो दुल्ला भट्टी की कहानी है। ਦੁੱਲਾ ਭੱਟੀ ਜਿਹਨੇ ਬੇਟੀਆਂ ਨੂੰ ਬਚਾਉਣ ਵਾਸਤੇ, ਬੇਟੀਆਂ ਦੀ ਇੱਜ਼ਤ ਬਚਾਉਣ ਦੇ ਵਾਸਤੇ ਬਾਦਸ਼ਾਹ ਦੇ ਨਾਲ, ਮੁਗਲ ਬਾਦਸ਼ਾਹ ਦੇ ਨਾਲ ਲੜਾਈ ਲੜੀ ਔਰ ਹਿਫਾਜ਼ਤ ਕੀਤੀ ਬੇਟੀਆਂ ਦੀ। ਲੇਕਿਨ ਹੁਣ ਸਮਾਂ ਬਦਲ ਗਿਆ। ਹੁਣ ਤਾਂ ਲੱਗਦਾ ਕਿ ਹਰ ਘਰ ਪੈਦਾ ਹੋਣ ਵਾਲੀ ਬੇਟੀ ਜਿਹੜੀ ਆ ਖੁਦ ਦੁੱਲਾ ਭੱਟੀ ਹੈ, ਉਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਹੁਣ ਜਿਹੜੀਆਂ ਸਾਡੀਆਂ ਬੇਟੀਆਂ ਨੇ ਉਹ ਕਮਜ਼ੋਰ ਨਹੀਂ ਰਹੀਆਂ। ਮੈਨੂੰ ਇਉਂ ਲੱਗਦਾ ਕਿ ਉਹਨਾਂ ਨੂੰ ਕਿਸੇ ਦੀ ਹਿਫਾਜ਼ਤ ਦੀ ਜ਼ਰੂਰਤ ਨਹੀਂ ਹੈ, ਸਗੋਂ ਉਹ ਹੁਣ ਆਪਣੇ ਪਰਿਵਾਰ ਦੀ, ਆਪਣੇ ਬੱਚਿਆਂ ਦੀ, ਆਪਣੇ ਦੇਸ਼ ਦੀ ਹਿਫਾਜ਼ਤ ਕਰਨ ਦੇ ਕਾਬਲ ਹੈਗੀਆਂ। ਇੱਕ ਬਹੁਤ ਵੱਡਾ ਪਰਿਵਰਤਨ ਜਿਹੜਾ ਹੈ, ਬਹੁਤ ਵੱਡੀ ਚੇਂਜ ਸਾਡੀ ਸੁਸਾਇਟੀ ਵਿੱਚ ਆਈ ਹੈ, ਜਿਹੜੀ ਕਿ ਆਉਣੀ ਵੀ ਚਾਹੀਦੀ ਸੀ। ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮ।
ਹੈਲੋ।
ਜਿਸ ਔਰਤ ਨੇ ਰਾਜਿਆਂ ਨੂੰ ਜਨਮ ਦਿੱਤਾ ਹੈ, ਜਿੰਨੇ ਵੀ ਰਾਜੇ ਮਹਾਰਾਜੇ ਹੋਏ ਨੇ ਔਰਤ ਦੀ ਕੁੱਖ ਵਿੱਚੋਂ ਹੀ ਪੈਦਾ ਹੋਏ ਨੇ, ਮਾਂ ਦੀ ਕੁੱਖ ਵਿੱਚੋਂ ਪੈਦਾ ਹੋਏ ਨੇ। ਉਸ ਨੂੰ ਮੰਦਾ ਕਹਿਣਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਲੇਕਿਨ ਸਮੇਂ ਦੇ ਨਾਲ ਹੁੰਦਾ ਰਿਹਾ। ਇੱਕ ਬੜੀ ਖੁਸ਼ੀ ਹੈ ਕਿ ਅੱਜ ਅਸੀਂ ਧੀਆਂ ਦੀ Lohri ਵੀ ਮਨਾਉਣ ਲੱਗੇ ਹਾਂ। ਇੱਕ ਸਮਾਂ ਹੁੰਦਾ ਸੀ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ ਸੀ ਤੇ ਉਸ ਬੱਚੇ ਦੀ Lohri ਮਨਾਈ ਜਾਂਦੀ ਸੀ, ਤਾਂ ਕਿ ਇਹ ਕਾਮਨਾ ਕੀਤੀ ਜਾਂਦੀ ਸੀ ਕਿ ਬੱਚਾ ਵੱਡਾ ਹੋ ਕੇ ਦੁੱਲਾ ਭੱਟੀ ਵਾਂਗੂ ਆਪਣਾ ਇੱਕ ਕਿਰਦਾਰ ਲੈ ਕੇ ਆਵੇ ਔਰ ਬੇਟੀਆਂ, ਬਹੂ ਬੇਟੀਆਂ ਦੀ ਰੱਖਿਆ ਕਰੇ। ਲੇਕਿਨ ਹੁਣ ਬੇਟੀਆਂ ਦੀ Lohri ਮਨਾਉਣਾ ਆਮ ਹੋ ਗਿਆ ਔਰ ਮੈਂ ਸਮਝਦਾ ਕਿ ਅੱਜ ਅਸੀਂ ਵੀ CGC ਦੀ Lohri ਆਪਣੀਆਂ ਬੇਟੀਆਂ ਨੂੰ ਸਮਰਪਿਤ ਕਰੀਏ। ਹੁਣ ਦੁੱਲੇ ਭੱਟੀਆਂ ਦੀ ਲੋੜ ਨਹੀਂ ਹੈ, ਹੁਣ ਅੱਛੇ ਇੰਜੀਨੀਅਰ, ਅੱਛੇ ਪ੍ਰੋਫੈਸ਼ਨਲ ਦੀ ਜ਼ਰੂਰਤ ਹੈਗੀ ਆ। ਇਸ ਸਾਲ ਦੀ Lohri ਸਾਡੀਆਂ ਬੇਟੀਆਂ ਦੇ ਨਾਮ ਤੇ ਹੈ, ਕਿਉਂਕਿ ਬੇਟੀਆਂ ਨੇ ਬਹੁਤ ਨਾਮ ਚਮਕਾਇਆ ਪਲੇਸਮੈਂਟ ਵਿੱਚ, ਹਰ ਖੇਤਰ ਦੇ ਵਿੱਚ, ਔਰ ਸਾਨੂੰ ਇਸ ਚੇਤਨਤਾ, ਇਸ ਬਦਲੇ ਹੋਏ ਸਮਾਜ ਦਾ ਹਿੱਸਾ ਬਣਨਾ ਚਾਹੀਦਾ ਹੈ ਔਰ ਸਾਨੂੰ ਵੀ ਬਰਾਬਰ ਦੇ ਮੌਕੇ ਦੇਣੇ ਚਾਹੀਦੇ ਆ। ਅਸੀਂ ਤਾਂ ਇਹ ਸੋਚਦੇ ਹਾਂ ਕਿ ਹੁਣ ਜਿਹੜੀਆਂ CGC ਦੀਆਂ ਜਿਹੜੀਆਂ ਮੇਜਰ ਪੋਜੀਸ਼ਨਸ ਹੈ, ਉਸ ਦੇ ਵਿੱਚ ਵੀ ਔਰਤਾਂ ਹੋਣੀਆਂ ਚਾਹੀਦੀਆਂ ਨੇ। ਕੈਂਪਸ ਡਾਇਰੈਕਟਰ ਵੀ ਔਰਤ ਹੋ ਸਕਦੀ ਹੈ, आपको डरने की ज़रूरत नहीं वैसे, आपको वाइस चांसलर बना देंगे। ਜੇ ਜਿਹੜੀ ਯੂਨੀਵਰਸਿਟੀ बननी है।
ਡਰ ਕੇ ਕਿਤੇ ਸਰਜਰੀ ਨਾ ਹੋ ਜਾਏ ਉਹਨਾਂ ਦੀ।
वो वाली बेटी नहीं कह रहा हूँ। तो ये समय आ गया है कि हम अपनी बेटियों को भी मौका दें और महिलाएं भी आगे आएं और हम कोशिश करेंगे कि इसी साल कोई ऐसे डिसीजन लिए जाएं, आप सो जाना अच्छे से भाई, आप ना डरना, आपको कुछ नहीं होगा, कि जितनी भी लीडरशिप पोजीशन है वहाँ पे बराबर का हक जो है वो महिलाओं को मिले। लेकिन महिलाओं को आगे भी आना होगा ना, वो वाली ਕਮਜ਼ੋਰੀ ਵਾਲਾ ਦੁੱਲਾ ਭੱਟੀ ਬਣਨਾ ਪੈਣਾ ਹੈ, ਫਿਰ ਗੱਲ ਬਣੂ। ਇੱਥੇ ਰਿਸ਼ੀਕੇਸ਼ਾ ਬਣਨਾ ਪੈਣਾ, ਇਹਨਾਂ ਤੋਂ ਬੈਟਰ ਕੰਮ ਕਰਨਾ ਪੈਣਾ। ਬਹੁਤ ਬਹੁਤ ਵਧਾਈਆਂ। ਕਲਚਰ ਦੀ ਗੱਲ ਹੋ ਰਹੀ ਸੀ, ਇੱਥੇ ਉਹ ਭਾਈ ਸਾਹਿਬ ਗਾ ਰਹੇ ਸੀਗੇ, ਇਹ ਬਾਹਰੋਂ ਬੁਲਾਏ ਕਿ ਆਪਣੇ ਹੀ ਹੈ ਰੱਖਣਾ ਜੀ? ਹਾਂਜੀ, ਬਾਹਰ ਦੇ ਆ, ਫਿਰ ਤਾਂ ਠੀਕ ਹੈ।
ਸਰ, ਇਹ ਆਪਣੇ ਭੰਗੜੇ ਦੇ ਕੋਚ ਨੇ।
ਭੰਗੜੇ ਦੇ ਕੋਚ ਹੈ।
ਆਪਣੇ ਜਿਹੜੇ ਯੂਥ ਫੈਸਟੀਵਲ ਭੰਗੜੇ ਜਾਂਦੇ ਨੇ।
ਉਹ ਕਹਿ ਰਹੇ ਸੀ ਕਿ ਗੁੜ ਨਾਲੋਂ ਇਸ਼ਕ ਮਿੱਠਾ, ਵੀ ਗੁੜ ਹੀ ਮਿੱਠਾ ਹੁੰਦਾ, ਵੀ ਭੁਲੇਖੇ ਚ ਨਾ ਰਿਹੋ। ਬਾਕੀ ਸਵਾਦ ਤਾਂ ਸਮੇਂ ਨਾਲ ਫੇਡ ਹੋ ਜਾਂਦੇ। ਸੱਚ ਇਹਨਾਂ ਬੱਚਿਆਂ ਨੂੰ ਤੁਸੀਂ ਐਵੇਂ ਗੁੰਮਰਾਹ ਨਾ ਕਰੇ ਜਾਓ, ਗੁੜ ਗੁੜ ਹੀ ਹੁੰਦਾ। ਤੁਸੀਂ ਹੁਣ ਖਾਣਾ ਮੂੰਗਫਲੀ ਨਾਲ ਗੁੜ ਅੱਛਾ ਹੈ, ਗੁੜ ਖਾਓ, ਵੈਸੇ ਵੀ ਗਰਮ ਹੁੰਦਾ, ਠੀਕ ਹੁੰਦਾ, ਸਰਦੀ ਤੋਂ ਬਚਾਉਂਦਾ। ਦੂਸਰੀ ਗੱਲ ਇੱਕ ਹੋਰ ਕਹਿ ਰਿਹਾ ਸੀ, ਮੈਨੂੰ ਤਾਂ ਉਹਦਾ ਫਿਕਰ ਹੋ ਰਿਹਾ, ਕਹਿੰਦਾ ਲੱਡੂ ਖਾ ਲਾ ਬਾਣੀਆਂ ਦੇ। ਭਾਈ ਪੰਜਾਬ 'ਚ ਅੱਜ ਕੱਲ੍ਹ ਬਾਣੀਆਂ ਦੀ ਚੱਲਦੀ ਹੈ, ਧਿਆਨ ਰੱਖਿਓ, ਬਚ ਕੇ ਰਹੀਂ। ਪੰਜਾਬ ਦੇ ਵਿੱਚ ਜੋ ਕੁਝ ਹੁੰਦਾ ਬਾਣੀਆਂ ਦੇ ਕਹਿਣ ਤੇ ਹੁੰਦਾ, ਤੇ ਇਸ ਕਰਕੇ ਹੁਣ ਸੋਚ ਕੇ ਗੀਤ ਗੂਤ ਗਾਇਆ ਕਰੋ। ਆਉਣ ਵਾਲੇ 2-3 ਸਾਲ ਬਾਣੀਆਂ ਅੰਦਰ ਵੀ ਕਰਾ ਦਿੰਦਾ। ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਦੇਖੋ ਮਾਹੌਲ
ਬਣਿਆ ਹੋਇਆ, ਭਾਸ਼ਣ ਭੂਸ਼ਣ ਤਾਂ ਦੇਣਾ ਨਹੀਂ ਚਾਹੀਦਾ ਇੱਥੇ ਵੈਸੇ।
ਇਹ ਥੱਕ ਜਾਂਦਾ। ਤੇ ਮਜ਼ਾ ਇਸ ਗੱਲ ਵਿੱਚ ਹੈ ਕਿ ਜਿਹੜੀਆਂ ਖੁਸ਼ੀਆਂ ਦਾ ਤਿਉਹਾਰ ਆ Lohri, ਇਹ ਠੰਡ ਲਾਹੁਣ ਵਾਸਤੇ ਵੀ ਹੁੰਦੀ ਹੈ। ਜਿੰਨੀ ਦੇਰ ਬੈਠੇ ਰਹਿੰਦੇ ਹੋ ਸਰਦੀ ਜ਼ਿਆਦਾ ਲੱਗਦੀ, ਜੇ ਨੱਚੋ ਟੱਪੋਗੇ, ਗਾਓਗੇ, ਖੁਸ਼ੀ ਮਨਾਓਗੇ, ਸਰਦੀ ਘੱਟ ਲੱਗੂਗੀ। ਤੇ ਮਜ਼ਾ ਇਸ ਗੱਲ ਵਿੱਚ ਹੈ ਕਿ ਭਾਸ਼ਣ ਭੂਸ਼ਣ ਦੀ ਬਜਾਏ ਤੁਸੀਂ ਸਾਰੇ ਇੰਜੋਏ ਕਰੋ। ਬਹੁਤ ਬਹੁਤ ਵਧਾਈਆਂ। ਆਉਣ ਵਾਲਾ ਸਮਾਂ ਸ਼ੁਭ ਹੋਵੇ, ਨਵਾਂ ਸਾਲ ਸਾਰਿਆਂ ਵਾਸਤੇ ਸ਼ੁਭ ਹੋਵੇ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ। ਜੈ ਹਿੰਦ।
Chancellor Chandigarh University, ਆਪਣੇ Chairman Chandigarh Group of College, director ਸਾਹਿਬਾਨ, HOD ਸਾਹਿਬਾਨ, ਸਮੁੱਚਾ ਸਾਡਾ CGC ਦਾ ਸਟਾਫ ਤੇ ਸਟੂਡੈਂਟ ਸਾਹਿਬਾਨ, ਸਾਰਿਆਂ ਨੂੰ ਗੁੱਡ ਮਾਰਨਿੰਗ। Lohri ਦੀਆਂ ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਬੱਚਿਆਂ ਨੂੰ, ਜਿਹੜੇ ਕਿ ਸਿੰਗਲ ਹਨ, ਅਗਲੀ ਵਾਰ ਦੋ ਬਣਨ, ਦੋ ਵਾਲੇ ਤਿੰਨ ਬਣਨ। ਬਹੁਤ ਬਹੁਤ ਮੁਬਾਰਕਾਂ।